ਪੰਜਾਬ ਸਰਕਾਰ ਨੇ ਅੱਜ ਇੱਕ ਵੱਡੀ ਸਿਹਤ ਯੋਜਨਾ ਦਾ ਐਲਾਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਇਸ ਨੂੰ ਲਾਂਚ ਕੀਤਾ। ਇਸ ਸਕੀਮ ਦਾ ਨਾਂ ਰੱਖਿਆ ਮੁੱਖ ਮੰਤਰੀ ਸਿਹਤ ਯੋਜਨਾ। ਇਸ ਯੋਜਨਾ ਤਹਿਤ ਦਸ ਲੱਖ ਰੁਪਏ ਦਾ ਇਲਾਜ ਕਰਨ ਦੀ ਸਹੂਲਤ ਦਿੱਤੀ ਗਈ ਹੈ ਔਰ ਹਰੇਕ ਸਾਲ ਪ੍ਰਤੀ ਫੈਮਿਲੀ ਦਸ ਲੱਖ ਰੁਪਇਆ ਇਲਾਜ ਲਈ ਕਵਰ ਕੀਤਾ ਜਾ ਸਕੇਗਾ। ਭਾਵ ਹਰੇਕ ਸਾਲ ਇੱਕ ਪਰਿਵਾਰ ਦਸ ਲੱਖ ਰੁਪਏ ਦਾ ਫ੍ਰੀ ਇਲਾਜ ਕਰਵਾ ਸਕਦਾ ਹੈ ਔਰ ਸਮੂਹ ਤਿੰਨ ਕਰੋੜ ਪੰਜਾਬੀਆਂ ਨੂੰ ਇਸ ਦਾ ਲਾਭ ਮਿਲੇਗਾ। ਔਰ ਇਸ ਦੀ ਰਜਿਸਟ੍ਰੇਸ਼ਨ ਜਿਹੜੀ ਹੈ ਬਿਲਕੁਲ ਫ੍ਰੀ ਹੋਊਗੀ। ਵੋਟਰ ਕਾਰਡ ਤੇ ਆਧਾਰ ਕਾਰਡ ਦਿਖਾ ਕੇ ਸੁਵਿਧਾ ਕੇਂਦਰ ਤੇ ਜਾ ਕੇ ਤੇ ਇਹ ਕਾਰਡ ਜਿਹੜਾ ਹੈਲਥ ਕਾਰਡ ਬਣਾਇਆ ਜਾ ਸਕਦਾ, ਜਿਹਨੂੰ ਮੁੱਖ ਮੰਤਰੀ ਸਿਹਤ ਕਾਰਡ ਦਾ ਨਾਂ ਦਿੱਤਾ ਗਿਆ। ਇਹ ਸਕੀਮ ਸਮੂਹ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਪੈਨਸ਼ਨਰਾਂ ਔਰ ਹੋਰ ਜਿਹੜੇ ਸਾਰੇ ਵਰਗ ਨੇ ਉਹਨਾਂ ਉੱਪਰ ਲਾਗੂ ਹੋਊਗੀ। ਔਰ ਖਾਸ ਗੱਲ ਇਸ ਸਕੀਮ ਦੀ ਇਹ ਹੈ ਵੀ ਇਸ ਸਿਹਤ ਯੋਜਨਾ ਤਹਿਤ ਕਿਸੇ ਤਰ੍ਹਾਂ ਦੀ ਆਮਦਨ ਹੱਦ ਨਹੀਂ ਰੱਖੀ ਗਈ, ਭਾਵ ਹਰੇਕ ਪੰਜਾਬੀ ਉੱਪਰ ਇਹ ਸਕੀਮ ਜਿਹੜੀ ਹੈ ਉਹ ਲਾਗੂ ਹੋਵੇਗੀ। ਇਹ ਵੀ ਗੱਲ ਕਹੀ ਗਈ ਹੈ ਵੀ ਜੇ ਕਿਸੇ ਦਾ ਹੈਲਥ ਕਾਰਡ ਨਹੀਂ ਬਣਿਆ ਤੇ ਐਮਰਜੈਂਸੀ ਮੌਕੇ ਮੌਕੇ ਤੇ ਹੀ ਉਸ ਦਾ ਕਾਰਡ ਬਣਾਉਣ ਦਾ ਪ੍ਰਬੰਧ ਕੀਤਾ ਜਾਊਗਾ। ਔਰ ਇਸ ਸਕੀਮ ਤਹਿਤ ਸਮੂਹ ਸਰਕਾਰੀ ਹਸਪਤਾਲਾਂ ਵਿੱਚ ਇਹ ਦਸ ਲੱਖ ਰੁਪਏ ਦਾ ਫ੍ਰੀ ਇਲਾਜ ਕਰਾਉਣ ਦੀ ਸਹੂਲਤ ਹੋਵੇਗੀ। ਔਰ ਇਸੇ ਤਰ੍ਹਾਂ ਪੰਜ ਸੌ ਪੰਜਾਹ ਦੇ ਕਰੀਬ ਜਿਹੜੇ ਪ੍ਰਾਈਵੇਟ ਸਰਕਾਰ ਹਸਪਤਾਲ ਨੇ, ਉਹਨਾਂ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਇਹ ਸਹੂਲਤ ਦਿੱਤੀ ਜਾਊਗੀ। ਔਰ ਇਹ ਗੱਲ ਵੀ ਕਹੀ ਗਈ ਹੈ ਵੀ ਆਉਣ ਵਾਲੇ ਸਮੇਂ 'ਚ ਇਸ ਸਕੀਮ ਅਧੀਨ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਪ੍ਰਾਈਵੇਟ ਜਿਹੜੇ ਹਸਪਤਾਲ ਆ ਉਹਨਾਂ ਨੂੰ ਜੋੜਿਆ ਜਾਵੇਗਾ ਔਰ ਪੈਂਹਠ ਲੱਖ ਦੇ ਕਰੀਬ ਪਰਿਵਾਰਾਂ ਨੂੰ ਇਸ ਦਸ ਲੱਖ ਰੁਪਏ ਦਾ ਫ੍ਰੀ ਇਲਾਜ ਕਰਾਉਣ ਦੀ ਸਹੂਲਤ ਦਾ ਲਾਭ ਮਿਲੇਗਾ। ਇਸ ਸਕੀਮ ਦਾ ਸਭ ਤੋਂ ਵੱਡਾ ਜਿਹੜਾ ਕਿਹਾ ਜਾ ਰਿਹਾ ਵੱਡਾ ਹੈਗਾ ਆ ਫਾਇਦਾ, ਉਹ ਇਹ ਹੈ ਵੀ ਕਾਰਡ ਦਿਖਾਓ ਤੇ ਦਸ ਲੱਖ ਦਾ ਫ੍ਰੀ ਇਲਾਜ ਕਰਵਾਓ। ਔਰ ਇਹ ਇਸ ਮੌਕੇ ਡਾਕਟਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਨੇ, ਉਹਨਾਂ ਨੇ ਇਸ ਸਕੀਮ ਤਹਿਤ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਕਿਹਾ ਕਿ ਹੁਣ ਪੰਜਾਬ ਵਿੱਚ ਇਲਾਜ ਖਣੋਂ ਇੱਕ ਵੀ ਮਰੀਜ਼ ਜਿਹੜਾ ਉਹ ਨਹੀਂ ਮਰੇਗਾ।